ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ। ਛੋਟੇ ਹੁੰਦੇ ਹੀ, ਮਤਲਬ ਪਹਿਲਾਂ ਸਾਡੇ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ, ਮਾਲਵਾ, ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ, ਬੱਸ ਨਹੀਂ ਉੱਥੇ ਜਾਂਦੀ ਸੀ। ਇੱਕ ਬੱਸ ਜਾਂਦੀ ਸੀ, ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾਪੂੰਜੀ ਵਾਂਗੂ ਸਾਰੇ ਮੁਲਕ ਚੋਂ ਹੀ ਕੱਟੇ ਜਾਂਦੇ ਸੀ ਬਸ, ਵੀ ਉਹਦੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ। ਸੋ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਲੇਟ ਪਹੁੰਚੀ ਹੈ ਤਰੱਕੀ। ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਹੈ, ਜੂਲੇ ਤੇ ਵੀ ਬੈਠਾ ਹੋਇਆ ਮੈਂ। ਫਿਰ ਗੱਡੇ ਤੋਂ ਬਾਅਦ ਫਿਰ ਰੇਹੜੀਆਂ ਆ ਗਈਆਂ, ਰਬੜ ਦੇ ਟਾਇਰਾਂ ਵਾਲੀਆਂ, ਉਹ ਵੀ ਦੋ ਬਲਦਾਂ ਵਾਲੀਆਂ ਸੀ। ਫਿਰ ਇੱਕ ਬਲਦ ਵਾਲੇ ਰੇਹੜੇ ਆ ਗਏ, ਹੈ ਨਾ। ਬਰਸੀਮ ਵੀ ਵੱਢ ਕੇ ਲਿਆਂਦਾ, ਚਰੀ ਵੀ ਵੱਢੀ ਆ, ਕੜਬ ਦੇ ਟਾਂਡੇ ਵੀ ਕੁਤਰੇ ਨੇ। ਕੋਈ ਕੰਮ ਇਹੋ ਜਿਹਾ ਨਹੀਂ ਹੈਗਾ ਜਿਹੜਾ ਜੋ ਇੱਕ ਆਮ ਘਰ ਦਾ, ਇੱਕ ਆਮ ਮਿਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ, ਜਵਾਕ ਹੈ, ਉਹ ਕਰਦਾ। ਮੱਝਾਂ ਵੀ ਚਾਰੀਆਂ ਨੇ ਤੇ ਟੋਭਿਆਂ ਚੋਂ ਮੱਝਾਂ ਕੱਢਣੀਆਂ ਬਹੁਤ ਔਖੀਆਂ ਡਲੇ ਮਾਰ ਮਾਰ ਕੇ, ਹੈ ਨਾ। ਤੇ ਰੋਣ ਹੀ ਲੱਗ ਜਾਂਦੇ ਸੀ ਕਈ ਵਾਰ ਤਾਂ ਮੱਝਾਂ ਤੇ ਵੀ, ਵੀ ਹੁਣ ਨਿਕਲ ਆ ਤੂੰ, ਘਰੇ ਗਾਲਾਂ ਪੈਣਗੀਆਂ। ਉੱਤੋਂ ਮਾਸਟਰ ਦੇ ਮੁੰਡੇ ਸੀ, ਉਹ ਕਹਿੰਦੇ, "ਤੂੰ ਪੜ੍ਹਦਾ ਕਿਉਂ ਨਹੀਂ?" ਮੈਂ ਕਿਹਾ, "ਪੜ੍ਹਾਂ ਕਿਵੇਂ, ਪਹਿਲਾਂ ਬੂਰੀ ਮੈਂਸ ਤਾਂ ਨਿਕਲੇ ਟੋਭੇ ਚੋਂ," ਹੈ ਨਾ। ਸੋ ਬੜਾ ਕੁਛ ਜ਼ਿੰਦਗੀ 'ਚ, ਬਹੁਤ ਛੋਟੀ ਜਿਹੀ ਜ਼ਿੰਦਗੀ 'ਚ ਹੀ ਬੜਾ ਕੁਛ ਰੱਬ ਨੇ ਤਜਰਬੇ ਦੇਤੇ। ਸੋ ਤੁਸੀਂ ਇੱਥੇ ਆਏ ਹੋ, ਤੁਸੀਂ ਬਹੁਤ ਸਾਰੇ ਛੋਟੇ ਜ਼ਿਮੀਂਦਾਰ ਵੀ ਹੋਵੋਗੇ, ਵੱਡੇ ਵੀ ਹੋਵੋਗੇ, ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ, ਹੈ ਨਾ, ਕੁਝ ਕਰਨ ਦਾ ਜਜ਼ਬਾ ਵੀ ਹੋਊਗਾ। ਤਾਂ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ। ਮੈਂ ਫਿਰ ਵੀਸੀ ਸਾਹਿਬ ਨੂੰ ਵੀ ਬੁਲਾਇਆ, ਮੈਂ ਕੈਬਨਿਟ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣ ਹੀ ਕਰਨ ਵਾਲੀਆਂ ਨੇ ਇਹ, ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ। ਦੇਖੋ, ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ, ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ 'ਚ ਪਾ ਕੇ, ਅੱਧੀ ਵੇਚਣੀ ਹੁੰਦੀ ਹੈ। ਤਾਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ, ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ। ਵੈਸੇ ਵੀ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ 'ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ। ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜ੍ਹਾ ਜਿਹਾ ਤਾਂ, ਦੇਖੋ, ਜਿਹੜਾ 125 ਲੱਖ ਮੀਟ੍ਰਿਕ ਟਨ ਕਣਕ ਦੇਊਗਾ, ਤਾਂ ਨਖਰੇ ਤਾਂ ਥੋੜ੍ਹੇ ਜਿਹੇ ਕਰੂਗਾ ਨਾ ਫਿਰ ਉਹ। ਸੋ ਮੈਂ ਉਹਨਾਂ ਨੂੰ ਕਹਿ ਦਿੰਦਾ, ਮੈਂ ਤਾਂ ਨਹੀਂ ਦਿੰਦਾ ਤੁਹਾਨੂੰ। ਉਹ ਕਹਿੰਦੇ, "ਨਹੀਂ, ਨਹੀਂ, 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 ਕਣਕ तो दे दीजिए।" ਮੈਂ, "ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਂਦੇ ਹੋ, ਦਾਣਾ ਛੋਟਾ ਹੈ, ਦਾਣਾ ਸੁੰਗੜ ਗਿਆ, ਦਾਣਾ ਫੁੱਲ ਗਿਆ, ਜਾਂ ਸਾਰੀ ਚੱਕਿਓ ਸਾਡੀ ਚ, ਜਾਂ ਤਾਂ ਫਿਰ ਇਹ।" ਉਹ ਕਹਿੰਦੇ, "ਸਾਰੇ ਹੀ ਚੱਕਾਂਗੇ, ਤੁਸੀਂ ਜਮਾਂ ਫਿਕਰ ਨਾ ਕਰੋ," ਹੈ ਨਾ। ਮੈਂ ਕਿਹਾ, ਹਾਂ, ਇਹੀ ਵੀ ਸਾਡੀ ਡਾਲਾ ਖੁੱਲ੍ਹਣ ਸਾਰ ਸਾਡੀ ਤੁਲਣੀ ਚਾਹੀਦੀ ਹੈ ਬਸ। ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ। ਹੁਣ ਗੱਲ ਦੋ ਤਿੰਨ ਗੱਲਾਂ ਨੇ, ਜਿਵੇਂ ਹੁਣ ਆਪਾਂ ਯੂਨੀਵਰਸਿਟੀ 'ਚ ਇੱਥੇ ਆਏ ਹੋਏ ਹਾਂ। ਪਹਿਲਾਂ ਤਾਂ ਯੂਨੀਵਰਸਿਟੀ ਹੀ ਬੋਝ ਬਣ ਗਈ ਸੀਗੀ। ਯੂਨੀਵਰਸਿਟੀ ਤੋਂ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ, ਖੋਜਾਂ ਕਰਨੀਆਂ ਤਾਂ ਦੂਰ ਦੀ ਗੱਲ ਰਹਿ ਗਈ। ਪਹਿਲਾਂ ਤਾਂ ਇਹ ਸੈੱਟ ਕੀਤਾ ਵੀ ਯਾਰ ਘੱਟੋ ਘੱਟ ਖੋਜਾਂ ਤਾਂ ਕਰੋ ਕੋਈ। ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ। BSc agriculture, MSc agriculture ਕੌਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ, ਇਨਫਰਾਸਟ੍ਰਕਚਰ ਨਹੀਂ, ਕੁਝ ਨਹੀਂ ਹੈਗਾ। ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇੱਧਰਲੇ ਪਾਸੇ ਨੂੰ ਖੋਲ੍ਹਿਆ। ਔਰ ਜਦੋਂ ਵੀ ਚਾਹਣ ਵੀਸੀ ਸਾਹਿਬ, ਵੀਸੀ ਸਾਹਿਬ ਖੁਦ ਇੱਕ ਕਿਸਾਨ ਨੇ। ਵੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬਹਿ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ, ਹੈਨਾ। ਆਮ ਤੌਰ ਤੇ ਸੁਹਾਗਾ ਜਦੋਂ ਬਲਦਾਂ ਵਾਲਾ ਹੁੰਦਾ ਸੀਗਾ, ਹੁਣ ਤਾਂ ਸੁਹਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ, ਹਨਾ, ਬੋਰੀ ਬੂਰੀ ਧਰ ਲੈਂਦੇ ਆ। ਪਹਿਲਾਂ ਤਾਂ ਜਵਾਕ ਨੂੰ ਵੀ ਵਿੱਚ ਬਿਠਾ ਲੈਂਦੇ ਹੁੰਦੇ ਸੀ, ਕਈ ਵਾਰੀ ਲੱਤ ਲੁੱਤ ਵੀ ਥੱਲੇ ਆ ਜਾਂਦੀ ਸੀ ਉਹਦੇ, ਹਨਾ। ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ, ਦੇਖਿਆ ਹੋਇਆ ਸਾਰਾ ਕੁਝ ਇਹਨਾਂ ਨੇ। ਸੋ ਇਹਨਾਂ ਨੂੰ ਸਾਰਾ ਪਤਾ ਹੈ। ਸੋ ਅੱਜ ਸਾਡੇ ਕੀ ਹੈ ਕਿ ਮੈਂ ਅੱਜ ਅੰਕੜੇ ਲੈ ਕੇ ਆਇਆ, ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦੇ 153 ਬਲਾਕ ਨੇ, ਉਹ ਚੋਂ 117 ਬਲਾਕ ਖਤਰੇ 'ਚ ਨੇ। ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲਿਆ ਗਿਆ ਪਾਣੀ ਕਿ 153 ਚ 117 ਬਲਾਕ ਖਤਰੇ 'ਚ ਨੇ। ਔਰ ਉਹਦਾ ਕਾਰਨ ਝੋਨਾ ਹੈ। ਹਾਲਾਂਕਿ ਝੋਨਾ ਆਪਣੀ ਖੁਰਾਕ ਨਹੀਂ ਹੈਗਾ, ਆਪਾਂ ਤਾਂ 10ਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ, ਹੋਰ ਕਦੋਂ ਝੋਨਾ? ਝੋਨਾ ਤਾਂ 99% ਆਪਾਂ ਮੁਲਕ ਨੂੰ ਦਿੰਨੇ ਆ। ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ, ਧਰਤੀ ਵੀ ਖਤਮ ਕਰ ਲਈ।